ਜਿਹੜਾ 1986 ਦੇ ਵਿੱਚ ਮਤਾ ਪਾਸ ਹੋਇਆ, ਉਹ ਦੁੱਖ ਦੇ ਨਾਲ ਹੋਇਆ ਸੀ, ਕਿਉਂਕਿ 1984 ਦੇ ਵਿੱਚ ਹਿੰਦ ਹਕੂਮਤ ਨੇ ਸੋਵੀਅਤ ਯੂਨੀਅਨ ਤੇ ਬਰਤਾਨੀਆ ਦੀ ਫੌਜ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਹਮਲੇ ਕੀਤੇ ਸੀਗੇ, ਜਿਹਦੀ ਵਜ੍ਹਾ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ, ਉਹਨਾਂ ਦੇ ਸਾਥੀਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕੀਤੀ। 72 ਘੰਟੇ ਇਹ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਹਕੂਮਤ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਯਤਨ ਕਰਦੇ ਹਾਂ ਕਿ ਸਾਡਾ ਇੱਕ ਅਲੱਗ ਮੁਲਕ ਬਣੇ, ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਕਾਮਰੇਡ ਚੀਨ, ਇਸਲਾਮਿਕ ਪਾਕਿਸਤਾਨ ਤੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹਿੰਦੂ ਇੰਡੀਆ ਦੇ ਵਿਚਾਲੇ ਇੱਕ ਸਟੇਟ, ਸਿੱਖ ਸਟੇਟ ਖੜ੍ਹੀ ਕੀਤੀ ਜਾਵੇ, ਜਿਹੜੀ ਹਮੇਸ਼ਾ ਦੇ ਲਈ ਦੱਖਣ ਏਸ਼ੀਆ ਦੇ ਵਿੱਚ ਅਮਨ ਤੇ ਸੁੱਖ ਦੀ ਬਾਂਸਰੀ ਵੱਜਦੀ ਰਹੇ। ਹੁਣ ਵੀ ਤੁਸੀਂ ਦੇਖਿਆ, ਥੋੜ੍ਹੇ ਦਿਨ ਹੋਏ ਹੈ ਕਿ ਹਿੰਦ ਦੀ ਹਕੂਮਤ ਨੇ ਐਲਾਨ ਕੀਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਜੰਗ ਕਰਾਂਗੇ ਜਾਂ ਖਬਰ ਲਵਾਂਗੇ ਜਾਂ ਕੁਛ ਕਰਾਂਗੇ, ਪਰ ਉਸ ਦੇ ਲਈ ਸਬੂਤ ਤਾਂ ਹੋਣਾ ਚਾਹੀਦਾ। ਸਬੂਤ ਤੋਂ ਬਗੈਰ ਜੰਗ ਕਿਵੇਂ ਲਗਾ ਸਕਦੇ ਹਾਂ? ਜੋ ਹਿੰਦੁਸਤਾਨ ਹੈ, ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਇਹਦੇ ਵਿੱਚ ਸਿੱਖ ਵੀ ਰਹਿੰਦੇ ਹੈ ਤੇ ਸਾਡੇ ਸਿੱਖਾਂ ਦੀ ਮਰਜ਼ੀ ਤੋਂ ਬਗੈਰ ਜੰਗ ਕਿਵੇਂ ਲੱਗੂਗਾ?
ਜਿਹੜੀ ਸਾਡੀ ਸਿੱਖਾਂ ਦੀ ਸਿਆਸਤ ਹੈ, ਜਿਹੜੀ 1947 ਤੋਂ ਬਾਅਦ ਅਸੀਂ ਇਸ ਤੋਂ ਉਖੜ ਗਏ, ਆਪਣਾ ਦੇਸ਼ ਨਹੀਂ ਬਣਾ ਸਕੇ। ਅੱਜ ਜਿਹੜੀ ਵੀ ਸਲਾਹ ਇੰਡੀਆ ਕਰਦਾ ਹੈ, ਮੋਦੀ ਕਰਦਾ ਹੈ, ਉਹਦੀ ਸਰਕਾਰ ਕਰਦੀ ਹੈ, ਨਾ ਤਾਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਰੱਖਿਆ ਦੇ ਮਸਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਵਿੱਤ ਦੇ ਮਸਲਿਆਂ ਦੇ ਵਿੱਚ, ਨਾ ਖੇਤੀਬਾੜੀ ਦੇ ਵਿੱਚ। ਤੇ ਜਿਹੜੀ ਮੋਦੀ ਸਾਹਿਬ ਦੀ ਇੱਕ ਕੈਬਨਿਟ ਸਿਕਿਉਰਿਟੀ ਮੀਟਿੰਗ ਹੈ, ਜਿੱਥੇ ਫੈਸਲੇ ਕੀਤੇ ਜਾਂਦੇ ਹੈ ਕਿ ਜੰਗ ਹੋਣਾ, ਨਹੀਂ ਹੋਣਾ, ਉਹਦੇ ਵਿੱਚ ਵੀ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਹੈ। ਸੋ ਜੇ ਨੁਮਾਇੰਦਗੀ ਨਹੀਂ ਹੈ ਤਾਂ ਫਿਰ ਸਿੱਖ ਉਸ ਸਲਾਹ ਦੇ ਨਾਲ ਸੀਮਤ ਨਹੀਂ ਹੋ ਸਕਦੇ। ਬਗੈਰ ਸਿੱਖਾਂ ਨੂੰ ਪੁੱਛਿਆਂ ਇਹ ਸਾਰੀਆਂ ਸਕੀਮਾਂ ਚਲਾਉਣੀਆਂ ਸਾਡੇ ਲਈ ਬਹੁਤ ਭਾਰੂ ਹੈ ਤੇ ਮੁਸ਼ਕਲ ਹੈ ਕਿ ਜੇ ਸਾਨੂੰ ਬਹੁ ਗਿਣਤੀ ਹਿੰਦੂ ਨਾਲ ਲੈ ਕੇ ਨਹੀਂ ਚੱਲੂਗਾ, ਉਹ ਕਹੂਗਾ ਕਿ ਸਿੱਖ ਨਾਲ ਚੱਲਣ। ਜੇ ਨਾਲ ਚੱਲਣ ਲੱਗ ਪਈਏ, ਫਿਰ ਅਸੀਂ ਹਿੰਦੂ ਬਣ ਜਾਵਾਂਗੇ। ਜੇ ਬਹੁ ਗਿਣਤੀ ਸਾਨੂੰ ਨਾਲ ਲੈ ਕੇ ਚੱਲੂਗੀ, ਫਿਰ ਸਾਡੀ ਅਲੱਗਾ ਜਿਹੜੀ ਕੌਮੀਅਤ ਹੈ, ਉਹ ਸੁਰੱਖਿਅਤ ਰਹੂਗੀ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ। ਜਦੋਂ ਵੀ ਸੈਂਟਰ ਬਗੈਰ ਸਾਡੇ ਪੁੱਛਿਆਂ ਇਹੋ ਜਿਹੀਆਂ ਗੱਲਾਂ ਕਰਦਾ ਹੈ ਕਿ ਪਾਕਿਸਤਾਨ ਦੇ ਨਾਲ ਜੰਗ ਲਾ ਲਓ, ਜੰਗ ਲੱਗ ਸਕਦਾ ਹੈ, ਪਰ ਇੰਡੀਆ ਦੇ ਕੋਲੇ ਸਬੂਤ ਤਾਂ ਹੋਣਾ ਚਾਹੀਦਾ ਕਿ ਜੋ ਕਸ਼ਮੀਰ ਦੇ ਵਿੱਚ ਬੇਗੁਨਾਹ ਦੇ ਕਤਲ ਕੀਤੇ ਗਏ ਹੈ, ਉਹ ਪਾਕਿਸਤਾਨ ਨੇ ਕੀਤੇ ਹੈ। ਬਗੈਰ ਕਿਸੇ ਸਬੂਤ ਤੋਂ ਜੰਗ ਲਾਉਣ ਦੀ ਗੱਲ ਕਰਨੀ, ਮੈਂ ਸਮਝਦਾ ਅਸੀਂ ਜਿਹੜੇ ਜਮਹੂਰੀਅਤ ਪਸੰਦ ਸਿੱਖ ਹੈ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ ਹੈਗੇ।
ਤੁਹਾਡੀਆਂ ਖੁਫੀਆ ਏਜੰਸੀ ਹੈ, IB ਹੈ, ਰਾਅ ਹੈ, ਮਿਲਟਰੀ ਇੰਟੈਲੀਜੈਂਸ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਮਿਲਟਰੀ ਇੰਟੈਲੀਜੈਂਸ ਹੈ। ਜੇ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਕਦਮ ਉਠਾਇਆ, ਫਿਰ ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਨਹੀਂ ਦੱਸਿਆ? ਉਹਨਾਂ ਦੇ ਕੋਲੇ ਕਰੋੜਾਂ ਅਰਬਾਂ ਰੁਪਏ ਪੈਸਾ ਹੈਗਾ, ਜਿਹਦਾ ਹਿਸਾਬ ਨਹੀਂ ਲਿਆ ਜਾਂਦਾ। ਤੇ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਨੂੰ ਜ਼ਿੰਮੇਵਾਰ ਬਣਾਓ, ਜਿਵੇਂ ਅਮਰੀਕਾ ਦੀਆਂ, ਜਿਵੇਂ ਬਰਤਾਨੀਆ ਦੀਆਂ ਖੁਫੀਆ ਏਜੰਸੀਆਂ। ਜਿੰਨਾ ਚਿਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣਗੀਆਂ, ਤਾਂ ਫੇਰ ਤਾਂ ਇਹ ਮਨਿਆਈਆਂ ਕਰਨਗੀਆਂ, ਜਿਵੇਂ ਹੁਣ ਹੋ ਰਹੀ ਹੈ ਕਿ ਬਗੈਰ ਕਿਸੇ ਇਤਲਾਹ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾ ਦੇਣੇ, ਜੰਗ ਦੀਆਂ ਤਿਆਰੀਆਂ ਕਰਨ ਲੱਗ ਪਈਆਂ। ਤਾਂ ਮੇਰਾ ਮਤਲਬ, ਅਸੀਂ ਅਲੱਗਾ ਕੌਮ ਹੈ, ਸਾਡਾ ਹੱਕ ਹੈ, ਤੁਹਾਡਾ ਫਰਜ਼ ਹੈ ਕਿ ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਪੁੱਛੋ ਕਿ ਤੁਸੀਂ ਜੰਗ ਦੇ ਵਿੱਚ ਸ਼ਾਮਲ ਹੋਵੋਗੇ ਜਾਂ ਜੰਗ ਲੱਗ ਸਕਦਾ। ਅਸੀਂ ਆਪਣੀ ਰਾਏ ਦੇ ਸਕਦੇ ਹਾਂ। ਅਕਸਰ ਪਿਛਲੀਆਂ ਸਦੀਆਂ ਦੇ ਵਿੱਚ ਨਾਦਰ ਸ਼ਾਹ ਤੋਂ, ਅਬਦਾਲੀ ਤੋਂ, ਬਾਕੀ ਹਮਲਾਵਰਾਂ ਤੋਂ ਸਾਡੇ ਸਿੱਖ ਸਰਦਾਰਾਂ ਨੇ ਹੀ ਉਹਨਾਂ ਨੂੰ ਪਿੱਛੇ ਮੋੜਿਆ ਸੀਗਾ। ਤੇ ਫਿਰ ਹੁਣ ਕੀ ਗੱਲ ਹੋ ਗਈ ਹੈ ਕਿ ਤੁਸੀਂ ਬਗੈਰ ਸਾਨੂੰ ਪੁੱਛਿਆ ਕਹਿੰਦੇ ਅਸੀਂ ਜੰਗ ਲਾ ਦੇਣਾ? ਅਸੀਂ ਜੇ ਕਹੀਏ ਅਸੀਂ ਲੜਨਗੇ ਹੀ ਨਹੀਂ, ਫਿਰ ਤੁਹਾਨੂੰ ਕੈਸਾ ਲੱਗੂਗਾ? ਇਹ ਤਾਂ ਕੌਮ ਦੀ ਮਰਜ਼ੀ ਹੈ, ਅਸੀਂ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋ ਚੀਜ਼ਾਂ ਦੇਤੀਆਂ, ਇੱਕ ਤਾਂ ਸਾਡਾ ਅਲੱਗਾ ਧਰਮ ਬਣਾਤਾ, ਇੱਕ ਅਲੱਗਾ ਕੌਮੀਅਤ ਦੇਤੀ। ਫਿਰ ਇਸੇ ਤਰ੍ਹਾਂ ਦੂਜੀ ਪਾਤਸ਼ਾਹੀ ਨੇ ਸਾਨੂੰ ਗੁਰਮੁਖੀ ਦੇਤੀ, ਗੁਰਮੁਖੀ ਦੀ ਲਿਪੀ ਦੇਤੀ। ਹੁਣ ਜਿਹੜੇ ਤੁਸੀਂ ਹਿੰਦੀ ਪੜ੍ਹੇ ਹੋਏ ਹੋ, ਤੁਸੀਂ ਮੈਨੂੰ ਦੱਸੋ ਕਿ ਹਿੰਦੀ ਦੇ ਵਿੱਚ ਘਿਓ ਕਿਵੇਂ ਕਹੋਗੇ?
ਜਾਂ ਘੋੜਾ ਕਿਵੇਂ ਕਹੋਗੇ? ਸੋ ਮਹਾਰਾਜ ਨੇ ਪੂਰੀ ਤਿਆਰੀ ਕੀਤੀ ਹੈ ਕਿ ਇੱਕ ਜੇ ਧਰਮ ਦੇ ਦਿੱਤਾ ਹੈ ਤੇ ਇਸ ਨੂੰ ਕੌਮੀਅਤ ਵੀ ਦੇਣੀ ਹੈ। ਤੇ ਤੀਜੀ ਪਾਤਸ਼ਾਹੀ ਨੇ ਬਾਉਲੀ ਬਣਾਤੀ ਗੋਇੰਦਵਾਲ ਸਾਹਿਬ, ਕਿਉਂ ਕਰਕੇ ਜੇ ਧਰਮ ਬਣਾਇਆ ਤੇ ਕੌਮੀਅਤ ਬਣਾਈ ਹੈ, ਫਿਰ ਲੋਕ ਵੀ ਉਹਦੇ ਵਿੱਚ ਚਾਹੀਦੇ ਹੈ। ਤੇ ਜਿਹੜੇ ਮਨੂ ਸਮ੍ਰਿਤੀ ਦੇ ਮਾਰੇ ਹੋਏ ਸੀਗੇ, ਉਹਨਾਂ ਨੂੰ ਪੂਰੀ ਜਗ੍ਹਾ ਦਿੱਤੀ। ਬਾਉਲੀ ਦੇ ਵਿੱਚ ਜਾ ਕੇ ਕੋਈ ਇਸ਼ਨਾਨ ਕਰ ਸਕਦਾ ਹੈ, ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦਾ ਹੈ। ਇਹਦੇ ਨਾਲ ਸਿੱਖੀ ਪ੍ਰਫੁੱਲਤ ਹੋਈ ਹੈ, ਵੱਡੀ ਬਣੀ ਹੈ, ਕੌਮੀਅਤ ਬਣਾਤੀ। ਪੰਜਵੇਂ ਪਾਤਸ਼ਾਹ ਨੇ ਚਾਰ ਦਰਵਾਜ਼ੇ ਰੱਖ ਤੇ, ਕੋਈ ਵੀ ਮਜ਼ਹਬ, ਕੋਈ ਵੀ ਰੰਗ, ਕੋਈ ਵੀ ਜਾਤ ਪਾਤ, ਸਭ ਦਰਬਾਰ ਸਾਹਿਬ ਆ ਸਕਦੇ ਹੈਗੇ ਆ। ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਸਾਨੂੰ ਸ਼ਸਤਰ ਦੇ ਤੇ, ਲੜਾਈ ਕਰਨੀ ਸਿਖਾਤੀ। ਤੇ ਦੂਜੀ ਪਾਤਸ਼ਾਹੀ ਨੇ ਸਾਨੂੰ ਖਾੜੇ ਦੇ ਤੇ ਕਿ ਜਿੰਨਾ ਚਿਰ ਤੁਹਾਡਾ ਜਿਸਮ ਤਕੜਾ ਨਹੀਂ ਹੈ, ਉਨਾ ਚਿਰ ਤੁਸੀਂ ਆਪਣੇ ਧਰਮ ਦੀ ਰੱਖਿਆ ਕਿਵੇਂ ਕਰੋਗੇ? ਸੋ ਸਾਰੇ ਮਹਾਰਾਜ ਨੇ ਇੱਕ ਇੱਕ ਗੱਲ ਕੀਤੀ ਹੈ ਆਪਣੀ ਗੁਰੂਡਮ ਦੇ ਵਿੱਚ ਤੇ ਸਾਨੂੰ ਖੜਾ ਕੀਤਾ ਹੈ ਕਿ ਅਸੀਂ ਇੱਕ ਅਲੱਗਾ ਕੌਮ ਹੈ। ਪੰਥਕ ਕਮੇਟੀ ਨੇ ਜੋ ਫੈਸਲਾ ਕੀਤਾ, ਉਹਦੇ ਤੇ ਅਸੀਂ ਪੂਰਾ ਉਤਰੇ ਹਾਂ। ਪਰ ਜਦੋਂ ਇਹੋ ਜਿਹੇ ਫੈਸਲੇ ਕਰਨੇ ਹੁੰਦੇ ਆ, ਤਾਂ ਫਿਰ ਉਹਦੇ ਵਿੱਚ ਉਹੋ ਜਿਹੇ ਉਸਤਾਦ ਵੀ ਹੋਣੇ ਚਾਹੀਦੇ ਆ ਜਿਹੜੇ ਸਾਨੂੰ ਦੱਸਣ ਕਿ ਜੇ ਇੱਕ ਜੁਝਾਰੂ ਫੌਜ ਖੜੀ ਕੀਤੀ ਹੈ, ਉਹਦੀਆਂ ਖੁਫੀਆ ਰਿਪੋਰਟਾਂ ਕਿੱਥੇ ਆਉਣਗੀਆਂ, ਉਹਨਾਂ ਦੀ ਟ੍ਰੇਨਿੰਗ ਕਿੱਥੇ ਹੋਊਗੀ, ਕਿਹੋ ਜਿਹੀ ਹੋਊਗੀ। ਸੋ ਇਹ ਜਿਹੜੀਆਂ ਚੀਜ਼ਾਂ ਅਗਿਆਨਤਾ ਦੇ ਨਾਲ ਇਹ ਨਹੀਂ ਹੋਈਆਂ, ਇਹਦਾ ਸਾਨੂੰ ਬਹੁਤ ਘਾਟਾ ਪਿਆ। ਦੂਸਰੇ ਪਾਸੇ ਹਿੰਦੁਸਤਾਨ ਦੀ ਸਰਕਾਰ ਬਹੁਤ ਤਕੜੀ ਸੀ, ਉਹਨਾਂ ਨੂੰ ਰੁੱਖ ਆਉਂਦਾ ਸੀਗਾ, ਉਹਨਾਂ ਦੇ ਕੋਲੇ ਫੌਜੀ ਸੀਗੇ, ਸਾਰਾ ਕੁਝ ਸੀਗੇ। ਉਹਨਾਂ ਨੇ ਫੇਰ ਪੰਥਕ ਕਮੇਟੀ ਦੇ ਫੈਸਲੇ ਦੇ ਖਿਲਾਫ ਆਪਣੀ ਇੱਕ ਫੌਜ ਖੜੀ ਕਰਤੀ।
ਉਸ ਸਮੇਂ ਦੇ ਵਿੱਚ ਰੂਸ ਨੇ ਅਫਗਾਨਿਸਤਾਨ ਦਾ ਕਬਜ਼ਾ ਕੀਤਾ ਸੀਗਾ ਤੇ ਅਫਗਾਨਿਸਤਾਨ ਜਾਂ ਰੂਸ ਦੇ ਨਾਲ ਹਮੇਸ਼ਾ ਹਿੰਦੂਤਵਾ ਦੇ ਰਿਸ਼ਤੇ ਬਹੁਤ ਤਕੜੇ ਰਹੇ ਹੈ। ਚਿਦੰਬਰਮ ਉਸ ਵੇਲੇ ਸਿਕਿਉਰਿਟੀ ਦਾ ਵਜ਼ੀਰ ਸੀਗਾ ਸੈਂਟਰ ਦਾ। ਇਸ ਨੇ ਦੋ ਵੱਡੇ ਹਵਾਈ ਜਹਾਜ਼ ਰੂਸੀ ਸ਼ਸਤਰਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ ਮੰਗਾਏ। ਪਰ ਇੱਕ ਬਹੁਤ ਸਿਆਣਾ ਅਖਬਾਰ ਨਵੀਸ ਸੀ, ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸੀ, ਉਹਦਾ ਨਾਂ ਸੀਗਾ ਭਗਤ। ਉਸ ਨੇ ਸਾਰੀ ਹਰਕਤ ਇੰਡੀਆ ਦੀ, ਜਿਹੜੇ ਅਫਗਾਨਿਸਤਾਨ ਤੋਂ ਰੂਸੀ ਸਮਾਨ ਆਇਆ ਸੀ, ਉਹਨੇ ਅਖਬਾਰਾਂ ਛਾਪਤੀਆਂ ਤੇ ਥੋੜ੍ਹੇ ਦਿਨਾਂ ਬਾਅਦ ਉਸ ਨੂੰ ਵੀ ਪਤਾ ਨਹੀਂ ਕਿਵੇਂ ਇੰਡੀਆ ਦੀ ਖੁਫੀਆ ਏਜੰਸੀ ਨੇ ਉਸ ਨੂੰ ਮਰਵਾਤਾ। ਅਜੇ ਤੱਕ ਉਹਦਾ ਸੂਹ ਪਤਾ ਨਹੀਂ ਲੱਗਿਆ। ਬੇਸ਼ੱਕ ਅਸੀਂ ਦੁਨੀਆ ਦੇ ਅਖਬਾਰ ਨਵੀਸ, ਜਿਨ੍ਹਾਂ ਦੇ ਹੈੱਡਕੁਆਰਟਰ ਨਿਊਯਾਰਕ ਅਮਰੀਕਾ 'ਚ ਹੈ, ਉਹਨਾਂ ਨੂੰ ਵੀ ਲਿਖਿਆ ਕਿ ਇਹਦਾ ਪਤਾ ਕਰੋ ਕਿ ਇਹਨੂੰ ਕਿਵੇਂ ਮੌਤ ਆਈ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ ਤੇ ਜਿਹੜਾ ਅਸਲਾ ਆਇਆ, ਬਾਬਾ ਵਿਰਸਾ ਸਿੰਘ ਸੀਗੇ ਸਾਡੇ ਸੰਤ ਮਹਾਤਮਾ, ਉਹਨਾਂ ਦਾ ਡੇਰਾ ਸੀਗਾ ਦਿੱਲੀ ਦੇ ਕੋਲੇ। ਉੱਥੇ ਫੇਰ ਜਿਹੜੇ ਡਬਲ ਖਾੜਕੂ ਬਣਾਏ ਗਏ, ਉਹਨਾਂ ਨੂੰ ਪਾਠ ਸਿਖਾਇਆ ਗਿਆ ਪੰਜ ਬਾਣੀਆਂ ਦਾ, ਉਹਨਾਂ ਨੂੰ ਕਛਹਿਰਾ ਦਸਤਾਰ ਬਣਾਉਣਾ ਸਿਖਾਇਆ ਗਿਆ। ਜਿਹੜੀ ਵੀ ਰਵਾਇਤ ਸਿੱਖਾਂ ਦੀ ਸੀ, ਉਹ ਪੜ੍ਹਾਈ ਗਈ। ਉਹਨਾਂ ਨੂੰ ਫੇਰ ਸਾਡੇ ਵਿੱਚ ਛੱਡਿਆ ਗਿਆ। ਤੁਹਾਨੂੰ ਪਤਾ ਹੈ ਕਿ ਸਾਡੇ ਨਾ ਕੋਈ ਪਹਾੜ ਹੈਗੇ ਹੈ, ਨਾ ਕੋਈ ਸਮੁੰਦਰ ਹੈ। ਸਾਡੀ ਲੁੱਕ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਹੈ, ਜਿਹੜਾ ਕਿ ਲੋਕਾਂ ਨੇ ਸਾਨੂੰ ਸਾਥ ਦਿੱਤਾ, ਸਾਡੇ ਬਸਤੇ ਚੱਕੇ, ਰਾਈਫਲਾਂ ਚੱਕੀਆਂ, ਲੁਕੋ ਕੇ ਰੱਖਿਆ। ਪਰ ਇਹ ਜਿਹੜੇ ਸਰਕਾਰ ਦੇ ਬਣਾਉਟੀ ਖਾੜਕੂ ਸੀ, ਇਹ ਵੀ ਫੇਰ ਖਾੜਕੂਆਂ ਦੇ ਰੂਪ ਦੇ ਵਿੱਚ ਸਾਡੇ ਘਰਾਂ 'ਚ ਵੜਨ ਲੱਗ ਪਏ।
ਉੱਥੇ ਇਹਨਾਂ ਨੇ ਜਿਹੜਾ ਸਾਡਾ ਜੰਗਲ ਸੀਗਾ, ਉਹ ਖਰਾਬ ਕੀਤਾ। ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਨ ਲੱਗ ਪਏ ਕਿ ਜਿਹੜੇ ਸਾਡੇ ਘਰ ਦੇ ਬੰਦੇ ਸੀਗੇ, ਉਹ ਨਫ਼ਰਤ ਕਰਨ ਲੱਗ ਪਏ ਤੇ ਕਿ ਇਹ ਕਿਹੜੇ ਕਿਹੜੇ ਖਾੜਕੂ ਹੈ। ਜੇ ਅਸਲੀ ਵੀ ਖਾੜਕੂ ਆ ਜਾਂਦਾ ਸੀ ਤਾਂ ਵੀ ਇਹ ਔਖੇ ਹੋ ਜਾਂਦੇ ਸੀਗੇ। ਜਦੋਂ ਵਿਸ਼ਵਾਸ ਹੀ ਤੋੜਤਾ ਤਾਂ ਸਾਡੀ ਮੂਵਮੈਂਟ ਬਿਲਕੁਲ ਖੜੀ ਹੋ ਗਈ, ਜਿਹਦਾ ਨੁਕਸਾਨ ਬਹੁਤ ਹੋਇਆ। ਤੇ ਜਿਹੜੇ ਲੋਕ ਇਸ ਨੂੰ ਚਲਾਉਂਦੇ ਸੀ, ਉਹ ਵੀ ਆਪਣੀ ਜ਼ਿੰਮੇਵਾਰੀ ਮੰਨਣ ਤੇ ਕੌਮ ਦੇ ਕੋਲੇ ਪੇਸ਼ ਹੋਣ ਤੇ ਦੱਸਣ ਕਿ ਅਸੀਂ ਇਹ ਜਥੇਬੰਦੀਆਂ ਨੂੰ ਚਲਾਉਂਦੇ ਸੀ, ਅਸੀਂ ਸਰਕਾਰ ਦੀ ਸਕੀਮ ਨੂੰ ਕਿਉਂ ਨਹੀਂ ਸੋਚ ਸਕੇ, ਸਾਡੇ ਕੋਲੇ ਖੁਫੀਆ ਏਜੰਸੀ ਕਿਉਂ ਨਹੀਂ ਬਣੀ, ਅਸੀਂ ਕੀ ਕਰਦੇ ਰਹੇ। ਸੋ ਇਹ ਤਾਂ ਪਿਛੋਕੜ ਦੀ ਗੱਲ ਹੈ, ਪਰ ਜਦੋਂ ਵੀ ਅੱਗੇ ਤੋਂ ਕੁਛ ਇਹੋ ਜਿਹੀ ਹਰਕਤ ਹੋਊਗੀ ਤਾਂ ਫੇਰ ਸਿਆਣਪ ਨਾਲ, ਚਤੁਰਾਈ ਦੇ ਨਾਲ, ਪੜ੍ਹਾਈ ਲਿਖਾਈ ਦੇ ਨਾਲ ਇਹ ਕੰਮ ਹੋਇਆ ਕਰਦੇ ਹੈ। ਐਵੇਂ ਨਹੀਂ ਕਿ ਕਮੇਟੀ ਬਣਾ ਲਓ, ਹਥਿਆਰ ਫੜਾ ਦਿਓ ਤੇ ਪਾਰ ਕਰਾ ਦਿਓ। ਇਹ ਸਾਰਾ ਸਿਸਟਮ ਠੀਕ ਤਰ੍ਹਾਂ ਚੱਲਣਾ ਪਊਗਾ ਤੇ ਚਲਾਇਆ ਜਾਊਗਾ। ਜਦੋਂ ਵੀ ਅਗਲੀ ਆਪਣੀ ਵਾਰੀ ਆਈ ਕਿ ਆਪਾਂ ਨੇ ਹਿੰਦੂਤਵ ਦੇ ਨਾਲ ਕੋਈ ਮੇਲ ਨਹੀਂ ਰੱਖਣਾ ਹੈਗਾ ਔਰ ਆਪਣਾ ਅਲੱਗਾ ਮੁਲਕ ਬਣਾਉਣਾ ਹੈਗਾ। ਹੁਣ ਅਸੀਂ ਪਾਕਿਸਤਾਨ ਦੇ ਨਾਲ ਨਹੀਂ ਲੜਨਾ ਚਾਹੁੰਦੇ। ਮਹਾਰਾਜ ਕਹਿੰਦੇ ਸਾਰੇ ਜੀਵਾਂ ਦਾ ਇੱਕ ਦਾਤਾ। ਦਸਵੇਂ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਏਕ ਸਮਝਿਓ। ਫੇਰ ਜੇ ਹਿੰਦੂਤਵਾ ਲੜਾਈ ਲਾਉਂਦੀ ਹੈ ਤੇ ਸਾਡੀ ਜਿਹੜੇ ਗੁਰੂ ਹੈ ਉਹਨਾਂ ਨੇ ਸਾਰਿਆਂ ਨੇ ਇੱਕ ਬਣਾਇਆ ਹੈ, ਤੇ ਅਸੀਂ ਇਸ ਲੜਾਈ ਦੇ ਵਿੱਚ ਕੀ ਪੈਣਾ ਹੈਗਾ? ਕੋਈ ਫਾਇਦਾ ਜੇ ਹੁੰਦਾ ਹੋਊਗਾ ਕੌਮੀ ਫਾਇਦਾ ਹੁੰਦਾ ਹੋਊਗਾ, ਤਾਂ ਫੇਰ ਤਾਂ ਗੱਲ ਅਲੱਗ ਹੈ। ਪਰ ਜੇ ਸਾਨੂੰ ਪੁੱਛਣਾ ਹੀ ਨਹੀਂ ਤੇ ਕਹਿ ਦੇਣਾ ਲੜਾਈ ਲੱਗੂਗੀ, ਕੀ ਅਸੀਂ ਕੋਈ ਇਹੋ ਜਿਹੇ ਬੰਦੇ ਆ ਕਿ ਇਹ ਲਾਈ ਲੱਗ ਹੈ ਕਿ ਚਲੋ ਜੀ ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ, ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ? ਅਸੀਂ ਇੱਕ ਅਲੱਗਾ ਕੌਮ ਹੈ, ਇੱਕ ਅਲੱਗਾ ਮਜ਼ਹਬ ਹੈ, ਤੇ ਇਹੋ ਜਿਹਾ ਕੰਮ ਤਾਂ ਨਹੀਂ ਅਸੀਂ ਹੋਣ ਦਿੰਦੇ। ਫਿਰ ਜਿਹੜੀਆਂ ਨਾਰਾਜ਼ਗੀਆਂ ਚੱਲਦੀਆਂ ਚਿੱਟੇ ਦੀਆਂ, ਉਹ ਮੁੰਡੇ ਫੜੀ ਜਾਂਦੇ ਆ, ਉਹਨਾਂ ਦੇ ਘਰ ਤੋੜੀ ਜਾਂਦੇ ਆ। ਪਰ ਜਿੰਨਾ ਚਿਰ ਨੌਕਰੀਆਂ ਨਹੀਂ ਪੈਦਾ ਕਰਦੇ ਤੇ ਇਹ ਥੋੜਾ ਬਹੁਤਾ ਤਾਂ ਕੰਮ ਚੱਲੂਗਾ। ਜਿੰਨਾ ਚਿਰ ਤੁਸੀਂ ਨੌਕਰੀ ਨਹੀਂ ਪੈਦਾ ਕਰਦੇ ਲੋਕਾਂ ਦੇ ਲਈ, ਬੇਰੁਜ਼ਗਾਰੀ ਇੰਨੀ ਹੋਈ ਪਈ ਹੈ, ਤਾਂ ਫਿਰ ਲੋਕ ਕੀ ਕਰਨਗੇ? ਗੈਂਗਸਟਰ ਕਹਿਤਾ ਜੀ, ਉਹਦਾ ਘਰ ਤੋੜਤਾ। ਕਾਨੂੰਨ ਤੋਂ ਬਗੈਰ ਤਾਂ ਤੁਸੀਂ ਕਿਸੇ ਦਾ ਘਰ ਨਹੀਂ ਤੋੜ ਸਕਦੇ, ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਤੇ ਕਿਵੇਂ ਕੀਤਾ ਜਾ ਰਿਹਾ ਹੈ? ਆਪਣੇ ਆਪ ਹੀ। ਇਸ ਤਰ੍ਹਾਂ ਨਹੀਂ ਹੋ ਸਕਦਾ। ਅਸੀਂ ਕਈ ਵਾਰੀ ਸਟੇਟਮੈਂਟਾਂ ਦਿੱਤੀਆਂ ਤੇ ਥੋੜਾ ਜਿਹਾ ਫਰਕ ਪਿਆ। ਕਸ਼ਮੀਰ ਦੇ ਵਿੱਚ ਵੀ ਕਿ ਇਹ ਖਾੜਕੂ ਹੈ ਜੀ, ਇਹਦਾ ਘਰ ਤੋੜ ਦੋ, ਭੰਨ ਦੋ ਬਰੂਦ ਦੇ ਨਾਲ। ਐ ਨਹੀਂ, ਜਿੰਨਾ ਚਿਰ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹਾਂ, ਫਿਰ ਕਾਨੂੰਨ ਦੇ ਦਾਇਰੇ ਦੇ ਵਿੱਚ ਘਰ ਢਾਏ ਜਾ ਸਕਦੇ ਹੈ, ਸਾਨੂੰ ਕੈਦ ਹੋ ਸਕਦੀ ਹੈ। 30-30 ਸਾਲ ਦੇ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਕਿਸੇ ਨੇ ਸੋਚਿਆ ਹੀ ਨਹੀਂ ਹੈ ਕਿ 30 ਸਾਲ ਹੋ ਗਏ। ਅਸੀਂ ਬਹੁਤ ਸੋਹਣੀ ਮੀਟਿੰਗ ਅਟਾਰੀ ਬਾਰਡਰ ਤੇ ਕੀਤੀ ਹੈ ਕਿ ਬਾਰਡਰ ਖੋਲੋ, ਉਹਦਾ ਅਸਰ ਬਹੁਤ ਪਿਆ ਹੈ। ਤੇ ਹੁਣ 3 ਤਰੀਕ ਨੂੰ ਫਿਰੋਜ਼ਪੁਰ ਹੁਸੈਨੀ ਵਾਲਾ ਖੋਲਣ ਦੇ ਲਈ ਫੇਰ ਮੀਟਿੰਗ ਹੈ। ਤੇ ਮੈਂ ਦਲ ਖਾਲਸਾ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਤੁਹਾਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ 3 ਤਰੀਕ ਨੂੰ 11 ਵਜੇ ਫਿਰੋਜ਼ਪੁਰ ਜ਼ਰੂਰ ਆਓ, ਜਿਹਦੇ ਨਾਲ ਆਪਾਂ ਏਕਤਾ ਦਿਖਾ ਕੇ ਇਹ ਜਿਹੜਾ ਜੰਗ ਲਾਉਣ ਵਾਲੇ ਬੰਦੇ ਹੈ, ਇਹਨਾਂ ਨੂੰ ਦੱਸੀਏ ਕਿ ਜੰਗ ਤਾਂ ਲੱਗਦਾ ਹੁੰਦਾ ਜਦੋਂ ਸਹਿਮਤੀ ਹੁੰਦੀ ਹੈ, ਜਦੋਂ ਭਾਈਚਾਰਾ ਹੁੰਦਾ, ਜਦੋਂ ਬੈਠ ਕੇ ਮਤੇ ਪਾਸ ਹੁੰਦੇ ਹੈ ਸਿੱਖਾਂ ਦੇ ਸਣੇ। ਬਗੈਰ ਸਿੱਖਾਂ ਦੇ ਲੜਾਈ ਲੜਨੀ ਆਪਾਂ ਨੇ ਨਹੀਂ ਲੜਨੀ ਹੈ।
ਸੋ ਮੈਂ ਆਸ ਕਰਦਾ 3 ਤਰੀਕ ਨੂੰ ਤੇ ਦਲ ਖਾਲਸਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜਾ ਅੱਜ ਇਹਨਾਂ ਨੇ ਖਾਲਿਸਤਾਨ ਦੇ ਉੱਤੇ ਬਹੁਤ ਸੋਹਣਾ ਸੈਮੀਨਾਰ ਕਰਵਾਇਆ ਹੈ।